ਆਪ ਤਾਂ ਨਹੀਂ ਸਾਡੇ ਕਹਿਣ ਤੇ ਮੁੜਨੇ ਮੇਰਾ ਵੀ ਮਗਰਾਕੀ ਦੁਨੀਆਵੀ ਤੌਰ ਤੇ ਜਿਉਂ ਹੈ ਉਹ ਆਪਣਾ ਦੀ ਸ਼ਿਫਟੀ ਬੜੇ ਛੋਟੇ ਬਜ਼ੁਰਗਾਂ ਨੇ ਜਿਹਦੇ ਨਾਲ ਵੀ ਗੱਲ ਹੋਈ ਹੈ ਨਾ ਜੀ ਸ਼ਿਫਟੀ ਕਰਦੇ ਕੇ ਉਹ ਨਹੀਂ ਕੋਈ ਦੱਸ ਰਿਹਾ ਕਿ ਅਸੀਂ ਬੁਲਟੋਏ ਹੋ ਗਏ ਤੇ ਜਾ ਕੇ ਕਹਿੰਦਾ ਚਾਹ ਪੀ ਕੇ ਜਾਣੀਆਂ ਕੰਮ ਕੀਤਾ ਚਾਹ ਪੀ ਕੇ ਜਾਣੀ ਬਲਕਿ ਸਾਰੇ ਬੜੀ ਇਸ ਗੱਲ ਦੀ ਕਦਰ ਕੋਉਂਦੇ ਇਨਸਾਨੀਅਤ ਬਹੁਤ ਹੈ اتنا ਬੜਾ ਅਨਫੋਰਚੂਨੇਟ ਹੈ ਕਿ ਹਾਲਾਂਕਿ ਜੁੜੀ ਤੁਹਾਨੂੰ ਤਾਂ ਤੁਸੀਂ ਸੁਣੇ ਨੀ ਹਾਂਜੀ ਹਾਂ ਫਿਜ਼ੀਕਲ ਕੰਡੀਸ਼ਨ ਸਿਹਤ ਪਦਨੀ ਦਾ ਨੁਸਖੇ ਸੀ ਪਰ ਮੈਂ ਉਹਨਾਂ ਦੀ ਧੀ ਹੋਣ ਦੇ ਨਾਤੇ ਬੰਦ ਸੁਣਾ ਚਾਹੂਗਾ 1998 ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਇਆ ਆ ਬਹੁਤ ਵੱਡਾ ਇਹ ਮੇਰਾ ਵੀ 2.5 ਮਹੀਨੇ ਦਾ ਸੀ ਉਹਨਾਂ ਦੀ ਲੱਤਾਂ ਜਿਹੜੀਆਂ ਸੀ ਉਹ ਬਾਹਾਂ ਦੇ ਲੈਵਲ ਤੇ ਆ ਗਈਆਂ ਸੀ ਖਿਲਰ ਗਈ ਤੇ ਤਕਰੀਬਨ ਤਕਰੀਬਨ ਉਹ 2.5 ਸਾਲ ਤੱਕ ਉਹ ਹਸਪੀਟਲ ਦੇ ਵਿੱਚ ਹੀ ਰਹੇ ਆ ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਪੁੱਛੋ ਡਾਕਟਰਾਂ ਨੂੰ ਕਿ ਜਦੋਂ ਉਹਨਾਂ ਨੇ ਪੋਸਟਮਾਰਟਮ ਕੀਤਾ ਉਹਨਾਂ ਦੀ ਬੋਡੀ ਤਾਂ ਉਹਨਾਂ ਨੇ ਦੇਖੀ ਹੋਊਗੀ ਦੇ ਜਿਹੜੇ ਦੋਵੇਂ ਪੈਰ ਸੀ ਉਹ ਗਲੇ ਹੋਏ ਆ ਉਹ ਸੈਕਟ ਅਕਸੀਡੈਂਟ ਦੀ وجہ ਤੋਂ ਅੱਜ ਤੱਕ ਹੁਣ ਤੱਕ ਪੈਰ ਉਹਨਾਂ ਦੇ ਦੋਵੇਂ ਗਲੇ ਸੀ ਸਰਜਰੀਆਂ ਉਹਨਾਂ ਦੀਆਂ ਲੱਤਾਂ ਦੀਆਂ ਹਰ ਸਾਲ 6 ਮਹੀਨੇ ਹੁੰਦੀਆਂ ਰਹਿੰਦੀਆਂ ਸੀ ਕੋਈ ਵੀ ਚਲੋ ਉਹਨਾਂ ਨੇ ਕਦੀ ਵੀ ਅੱਜ ਤੱਕ ਇੱਕ ਵੀ ਮੈਡੀਕਲ ਐਕਸਪੈਂਸ ਸਰਕਾਰ ਤੋਂ ਜਾਂ ਆਪਣੇ ਮਹਿਕਮੇ ਤੋਂ ਕਲੇਮ ਨਹੀਂ ਸੀ ਕੀਤਾ ਅੱਛਾ ਏ ਮਤਲਬ ਉਹਨਾਂ ਦੇ ਸਾਰੇ ਰਿਪੋਰਟ ਉਹਨਾਂ ਦੇ ਸਾਰੇ ਇਹ ਨਹੀਂ ਕਿ ਉਹ ਅੱਜ ਤੱਕ ਚਲੋ ਸਬ ਇੰਸਪੈਕਟਰ ਹੋਣ ਬਣੇ ਸੀ ਉਹ ਦਾ ਟਾਈਮ ਹੋਇਆ ਪਰ ਜਦੋਂ ਤੋਂ ਉਹਨਾਂ ਨੇ ਆਪਣੇ ਸ਼ੁਰੂਆਤੀ ਕੈਰੀਅਰ ਤੋਂ ਲੈ ਕੇ ਉਦੋਂ ਤਨਖਾਹਾਂ ਵੀ ਕੋਈ ਔਨੀਆਂ ਨਹੀਂ ਸੀ ਹੁੰਦੀਆਂ ਕੋਈ ਸਾਨੂੰ ਵੀ ਪਤਾ ਜਦੋਂ 4200 ਰੁਪਏ ਤੱਕ ਵੀ ਉਹਨਾਂ ਦੀ ਤਨਖਾਹ ਹੁੰਦੀ ਸੀ ਉਹ ਵੀ ਸਰਕਾਰਾਂ ਦੀ ਕਿਸੇ وجہ ਤੋਂ ਕਈ ਉਹਨਾਂ ਦੀਆਂ ਵੀ ਚਲੋ وجہ ਹੁੰਦੀਆਂ ਉਹ ਵੀ ਕਈ ਵਾਰ ਬੰਦ ਹੋ ਜਾਂਦੀਆਂ ਸੀ ਪਰ ਉਹਨਾਂ ਨੇ ਤਾਂ ਵੀ ਆਪਣੀ ਡਿਊਟੀ ਨੂੰ ਐਜ਼ ਮਤਲਬ ਐਫ ਸਮਝਿਆ ਕਿ ਮੇਰੇ ਲਈ ਪਹਿਲੀ ਉਹ ਚੀਜ਼ ਆ ਮੈਂ ਦੂਜਾ ਸਰੀਰ ਆਪਣਾ ਵੇਖਣਾ ਹੀ ਨਹੀਂਗਾ ਕਿ ਮੈਂ ਕਿੱਦਾਂ ਜਾਂ ਸਾਨੂੰ ਪਤਾ ਉਹ ਜਦੋਂ ਯੂਨੀਫਾਰਮ ਪਾਉਂਦੇ ਹੀ ਉਹ ਕਿੱਦਾਂ ਆਪਣੇ ਅੰਦਰ ਕਿੰਨਾ ਕੁਝ ਆਪਣੇ ਸਰੀਰ ਦੇ ਪੁਰਜਿਆਂ ਨੂੰ ਇਕੱਠੇ ਕਰਕੇ ਉਹਦੇ ਵਿੱਚ ਬਨ ਕੇ ਫਿਰ ਘਰੋਂ ਨਿਕਲਦੇ ਸੀ ਉਹਨਾਂ ਦਾ ਇੱਕ ਵੀ ਅੰਗ ਕੋਈ ਨਹੀਂ ਸੀ ਜਿਹੜਾ ਉਹ ਵੱਡਿਆ ਟੁਕਿਆ ਛਿਲਿਆ ਨਹੀਂ ਸੀ ਉਹ ਐਕਸੀਡੈਂਟ ਦੀ ਵਜ੍ਹਾ ਤੋਂ ਕਿਉਂਕਿ ਉਸ ਤੋਂ ਬਾਅਦ ਵੀ ਉਹਨਾਂ ਦੀਆਂ ਨਾੜਾਂ ਬਲੌਕ ਹੋ ਜਾਂਦੀਆਂ ਰਹੀਆਂ ਉਹਨਾਂ ਦੀਆਂ ਲੱਤਾਂ ਸੁੱਝ ਜਾਂਦੀਆਂ ਰਹੀਆਂ ਉਹਨਾਂ ਦੇ ਜਿੱਥੇ ਚਲੋ ਆਪਣੇ ਫੈਟ ਹੁੰਦੀ ਹੈ ਉੱਥੋਂ ਮਾਸ ਕੱਢ ਕੇ ਡਾਕਟਰ ਉਸ ਜ਼ਖਮ 'ਚ ਪਾਉਂਦੇ ਸੀ ਪਰ ਉਹ ਜ਼ਖਮ ਜਿਹੜੇ ਉਹ ਕਿਉਂਕਿ ਖੂਨ ਦੀ ਸਪਲਾਈ ਨਹੀਂ ਸੀ ਹੈਗੀ ਲੱਤਾਂ ਨੂੰ ਜ਼ੀਰੋ ਸਪਲਾਈ ਸੀ ਉਹ ਚੱਪਲ ਪਾਉਂਦੇ ਸੀ ਤੇ ਉਹਨਾਂ ਦਾ ਪੈਰ ਖੋਕਣਾ ਪੈਂਦਾ ਸੀ ਕੰਨ ਨਾਲ ਚੱਪਲ 'ਚ ਅੱਗੇ ਮੂਵ ਕਰਨ ਦੇ ਇਹ ਕਿਸੇ ਨੂੰ ਵੀ ਪੁੱਛ ਸਕਦੇ ਸਾਰੇ ਪਿੰਡ ਨੂੰ ਦੂਰ ਦੂਰ ਤੱਕ ਲੋਕਾਂ ਨੂੰ ਪਤਾ ਉਹਨਾਂ ਦੇ ਐਕਸੀਡੈਂਟ ਦਾ ਤੇ ਪਤਾ ਨਹੀਂ ਡਿਪਾਰਟਮੈਂਟ 'ਚ ਵੀ ਜਿਹੜੇ ਉਹਨਾਂ ਨੂੰ ਜਾਣਦੇ ਸੀ ਉਹਨਾਂ ਨੂੰ ਪਤਾ ਆ ਪਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦੀ ਆ ਕਿ ਤੁਹਾਨੂੰ ਚਲੋ ਉਹਨਾਂ ਦੀ ਡਿਊਟੀ ਪ੍ਰਤੀ ਤੇ ਤੁਹਾਨੂੰ ਲੋਕੀ ਦੱਸ ਰਹੇ ਆ ਵੀ ਉਹ ਕਿੱਦਾਂ ਦੇ ਸੀ ਇਮਾਨਦਾਰ ਸੀ ਪਰ ਉਹਨਾਂ ਦੀ ਫਿਜ਼ੀਕਲ ਕੰਡੀਸ਼ਨ ਕੀ ਹੋਣ ਦੇ ਬਾਵਜੂਦ ਵੀ ਉਹ ਇੰਨੀ ਇਮਾਨਦਾਰੀ ਨਾਲ ਨੌਕਰੀ ਕਰਦੇ ਨੇ ਇਹ ਬਹੁਤ ਵੱਡੀ ਗੱਲ ਹੈ ਜੀ ਨਹੀਂ ਪਤਾ ਸੀ ਸਾਨੂੰ ਇਹ ਗੱਲ ਤੁਸੀਂ ਬਹੁਤ ਉਹਨਾਂ ਦੀਆਂ 25 ਤੋਂ 26 ਸਰਜਰੀਆਂ ਹੋਈਆਂ ਹਰ ਸਾਲ ਉਹਨਾਂ ਦੀ ਕੋਈ ਨਾ ਕੋਈ ਬੇਸ਼ੱਕ ਕਿਸੇ ਨੂੰ ਪੁੱਛ ਸਕਦੇ ਉਹਨਾਂ ਦੀ ਕੋਈ ਨਾ ਕੋਈ ਸਰਜਰੀ ਹੁੰਦੀ ਸੀ ਇਸੇ ਸਿਰਫ ਲੱਤਾਂ ਦੀ ਵਜ੍ਹਾ ਤੋਂ ਲੱਤਾਂ ਹੁੰਦੀਆਂ ਜਿਹਦੇ ਉੱਤੇ ਆਪਾਂ ਖਲੋ ਕੇ ਤੁਰਦੇ ਹਾਂ ਸਾਰਾ ਦਿਨ ਡਿਊਟੀ ਕਰਨ ਦੇ ਕਾਬਿਲ ਹੁੰਦੇ ਆ ਉਹ ਲੱਤਾਂ ਹੀ ਉਹਨਾਂ ਦੀਆਂ ਬੁਰੀ ਤਰ੍ਹਾਂ ਬੱਜਾ ਰਹੀ ਸੀ ਉਹ ਬਿਲਕੁਲ ਉਲਟਾ ਅਖਿਆਰ ਰਿਟਾਇਰਮੈਂਟ ਦੇ ਬਿਲਕੁਲ ਉਹਨਾਂ ਦੇ ਸਿਰਫ 10 ਮਹੀਨੇ ਜੌਬ ਦੇ ਰਹਿ ਗਈ ਸੀ ਤੇ ਉਹਨਾਂ ਨੂੰ ਅਹੀਂ ਖੁਦ ਉਹਨਾਂ ਦੇ ਪਰਿਵਾਰ ਦੇ ਤੌਰ ਤੇ ਅਸੀਂ ਉਹਨਾਂ ਨੂੰ ਕਹਿੰਨੇ ਸੀ ਕਿ ਪਾਪਾ ਤੁਸੀਂ ਰਿਟਾਇਰ ਹੋ ਜਾਓ ਰਿਟਾਇਰ ਅਰਲੀ ਰਿਟਾਇਰਮੈਂਟ ਲੈ ਲਓ ਉਹ ਕਹਿੰਦੇ ਹੀ ਨਹੀਂ ਤੁਹਾਨੂੰ ਕੀ ਪਤਾ ਮਤਲਬ ਸਾਰੀ ਉਮਰ ਨੌਕਰੀ ਕੀਤੀ ਹੁੰਦੀ ਆ ਜੋ ਖੀਰ ਤੇ ਕਹਿੰਦੇ ਹੀ ਮੇਰੀ ਫਸਲ ਪੱਕੀ ਆ ਖੀਰਲੇ ਦੇਣਾ ਜੋ ਮੈਂ ਉਹਨਾਂ ਦੇ ਨਾਲ ਹੀ ਉਹਨਾਂ ਨੇ ਮੈਨੂੰ ਬੜੀ ਮਰਾਂਇਆ ਕਿਹਾ ਮੇਰੀ ਫਸਲ ਪੱਕੀ ਹੁਣ ਹੁਣ ਨਹੀਂ ਮੈਂ ਨੌਕਰੀ ਛੱਡਣੀ ਉਹ ਆਮਨਾ ਸੀ ਅਸੀਂ ਚਲੋ ਆਪ ਦੇਖੋ ਜੇ ਦੀ ਦੇਖੀ ਕਰਕੇ ਗਏ ਜੀ ਕੀ ਨੇ ਬੜੀ ਚੰਗੀ ਤਰ੍ਹਾਂ ਬੜੀ ਚੰਗੀ ਨੇ ਸਾਮਾ ਕਰਕੇ ਤੇ ਜਿਹੜਾ ਕੋਈ ਅੱਗੇ ਹੁੰਦਾ ਆ ਉਹ ਵੀ ਕੋਈ ਕੋਈ ਹੁੰਦਾ ਆ ਮੰਨਿਆ ਕਿ ਚਲੋ ਪੁਲਿਸ ਵਾਲੇ ਜਦੋਂ ਹੁੰਦੇ ਵਰਦੀ ਉਹਨਾਂ ਦੀ ਦਲੇਰੀ ਹੁੰਦੀ ਆ ਤੇ ਉਹ ਇਸ ਮਹਿਕਮੇ ਵੱਲ ਜਾਂਦੇ ਆ ਪਰ ਗੱਲ ਇਹ ਆ ਕਿ ਉਸ ਸਮੇਂ ਦੇ ਕੋਈ ਕੋਈ ਹੁੰਦਾ ਜੋ ਅੱਗੇ ਹੋਣ ਵਾਲਾ ਹੋਵੇ ਉਹ ਮੇਰਾ ਬਾਪ ਸੀ ਉਸ ਟਾਈਮ ਤੇ ਨਹੀਂ ਬਹੁਤ ਵੱਡੀ ਅਸੀਂ ਪੁਲਿਸ ਨੂੰ ਵੀ ਸਾਰਿਆਂ ਨੂੰ ਰਿਕਵੈਸਟ ਕਰਦੇ ਆ ਸਭ ਨੂੰ ਪਤਾ ਹੀ ਨਹੀਂ ਕਿ ਕਿੱਥੋਂ ਕਿੱਥੋਂ ਤੱਕ ਇਹ ਚੀਜ਼ਾਂ ਕਹਿਣੀਆਂ ਪੈਣਗੀਆਂ ਮੈਨੂੰ ਨਹੀਂ ਪਤਾ ਪਰ ਮੈਂ ਚਾਹੁੰਨੀ ਆ ਕਿ ਉਹਨਾਂ ਨੂੰ ਜੋ ਮਰਜ਼ੀ ਕੋਈ ਸਾਨੂੰ ਕੋਈ ਅਜੀਬ ਸ਼ਬਦ ਕੋਈ ਕਹਿ ਰਿਹਾ ਹੈ ਜਿੱਦਾਂ ਮਰਜ਼ੀ ਸਾਡਾ ਸਾਡੀ ਦੁਨੀਆ ਖਤਮ ਹੋ ਚੁੱਕੀ ਆ ਕੋਈ ਸਾਨੂੰ ਕੁਝ ਵੀ ਦੇ ਦੇ ਕੋਈ ਸਾਨੂੰ ਕੁਝ ਵੀ ਕਰ ਦੇ ਪਰ ਹਾਂ ਇਨਸਾਫ ਸਾਨੂੰ ਜ਼ਰੂਰ ਚਾਹੀਦਾ ਉਹਨਾਂ ਬਦਲੇ ਕਿਤੇ ਨਾ ਕਿਤੇ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਬਦਲੇ ਸਾਨੂੰ ਇਨਸਾਫ ਚਾਹੀਦਾ ਜੋ ਉਹਨਾਂ ਨੇ ਕਿਤਰਾ ਕੀਤੀ ਡਿਊਟੀ ਕੀਤੀ ਜਿੱਤਰਾ ਉਹਨਾਂ ਨੇ ਬਹੁਤ ਸਿਆਣੇ ਹੋ ਜੋ ਗੱਲਾਂ ਤੁਸੀਂ ਅੱਜ ਕਹਿ ਗਏ ਉਹਨਾਂ ਦੀ ਗੱਲ ਨਾਲ ਮੈਂ ਅੱਜ ਤੋਂ 4-5 ਘੰਟੇ ਪਹਿਲਾਂ ਹੀ ਕਹਿ ਕੇ ਆਇਆ ਕਿ ਤੁਸੀਂ ਕਰੋੜ ਦੇ ਦਿਓ 10 ਦੇ ਦਿਓ ਕਿ ਚਰਨਜੀਤ ਮੁਰਿਆ ਉਹਨਾਂ ਬੇਟੀਆਂ ਆਸਤੇ ਜਾਂ ਬੇਟੇ ਆਸਤੇ ਜਾਂ ਕਿਸੇ ਆਸਤੇ ਜੋ ਸਾਡਾ ਸਿਰ ਤੇ ਹੱਥ ਇਹ ਗੱਲ ਚ ਨਹੀਂ ਮੁੜਨਾ ਬਾਪ ਬਾਪ ਹੀ ਰਹਿਣਾ ਜੀ ਆਵੇਂ ਮਨੋ ਕੁਝ ਕਰ ਦਿਓ ਔਰ ਜੋ ਸੇਧ ਦੇ ਇਹ ਹਾਲਾਤ ਸੀ ਤੁਹਾਨੂੰ ਮੈਂ ਤਾਂ ਕਹੂੰਗਾ ਆਪ ਦੀ ਇੱਕ ਵੀਡੀਓ ਪਾ ਕੇ ਗੱਲ ਆਪ ਦੱਸੋ ਸਾਰਾ ਪਰਿਵਾਰ ਬੈ ਕੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹ ਬੰਦਾ ਸੀ ਕੌਣ ਕਿਡਿ ਸincerity ਕਿੰਨੀ ਸੀ ਜੋ ਜਦੋਂ ਪੁਲਿਸ ਦੀ ਗੱਲ ਹੁੰਦੀ ਮੈਨੂੰ ਮੈਂ ਸ਼ੁਰੂ ਤੋਂ ਐਜ਼ ਅ ਪੁਲਿਸ ਵਾਲੇ ਦੀ ਬੱਚੀ ਮੈਂ ਆਪਣੇ ਵਾਲੇ ਵਾਲੇ ਉਹਨਾਂ ਖਿਲਾਫ ਲੋਕਾਂ ਪੁਲਿਸ ਵਾਲੇ ਲੋਕਾਂ ਖਿਲਾਫ ਖਾਸ ਕਰ ਮੈਂ ਮਾੜਾ ਹੀ ਸੁਣਿਆ ਪਰ ਮੈਂ ਅੱਜ ਤੱਕ ਨਹੀਂ ਸੀ ਬੋਲੀ ਪਰ ਅੱਜ ਮੈਂ ਬੋਲ ਕੇ ਦੱਸਣਾ ਚਾਹੁੰਦੀ ਆ ਕਿ ਹਰ ਕੋਈ ਪੁਲਿਸ ਵਾਲਾ ਕੋਈ ਵੀ ਕੋਈ ਵੀ ਹਰ ਕੋਈ ਇਨਸਾਨ ਉਹਨੂੰ ਉਹਦੇ ਓਕਿਊਪੇਸ਼ਨ ਦੇ ਤੌਰ ਤੇ ਨਾ ਦੇਖੋ ਕਿ ਤੁਸੀਂ ਓਵਰਆਲ ਸਾਰਿਆਂ ਨੂੰ ਕਿੱਦਾਂ ਦੇਖ ਰਹੇ ਹੋ ਵੀ ਇਹ ਪੁਲਿਸ ਵਾਲਾ ਇਹ ਤੇ ਇਹੀ ਹੋਊਗਾ ਇਹ ਤੇ ਇਦਾਂ ਦਾ ਹੀ ਹੋਊਗਾ ਚੰਗਾ ਹੋ ਗਿਆ ਗੋਲੀ ਵੱਜ ਗਈ ਬਹੁਤ ਲੋਕੀ ਕਹਿੰਦੇ ਆ ਪਰ ਉਹਨਾਂ ਨੂੰ ਸ਼ਾਇਦ ਘਰ ਬੈਠਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਜੋ ਇਹ ਚੀਜ਼ਾਂ ਦੇਖੀਆਂ ਅਸੀਂ ਇਹ ਚੀਜ਼ਾਂ ਦੇਖੀਆਂ ਉਹਨਾਂ ਦੀ ਸਿਹਤ ਦੀਆਂ ਨਾਲ ਸਾਡੀ ਮਾਂ ਦੀ ਸਾਰੀ ਉਮਰ ਦੀ ਕਮਾਈ ਸੀ ਉਹਨਾਂ ਨੇ ਉਹਨਾਂ ਨੂੰ ਸੰਭਿਆ ਉਹਨਾਂ ਨੇ ਉਹਨਾਂ ਨੂੰ ਇੱਥੋਂ ਤੱਕ ਲਿਆਂਦਾ ਹੀ ਨਹੀਂ ਤੇ ਜੋ ਉਹਨਾਂ ਦੇ ਸਰੀਰ ਦੇ ਹਾਲਾਤ ਸੀ ਉਸ ਟਾਈਮ ਤੇ ਜਦੋਂ ਅਸੀਂ ਛੋਟੇ-ਛੋਟੇ ਸੀ ਸ਼ਾਇਦ ਔਰਤ ਹੋਣ ਦੇ ਨਾਤੇ ਉਹ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਕਹਿ ਸਕਦੇ ਸੀ ਵੀ ਮੈਂ ਕੀ ਕਰਾਂ ਇਹੋ ਜਿਹੇ ਸਰੀਰ ਨੂੰ ਜਾਂ ਮੈਂ ਕੀ ਕਰਾਂ ਇਹਨਾਂ ਨੂੰ ਪਰ ਇਹ ਇਹਨਾਂ ਨੇ ਉਹਨਾਂ ਨੂੰ ਅੱਜ ਇੱਥੋਂ ਤਿੱਕਰ ਲੈ ਕੇ ਆਂਦਾ ਹੈ ਉਹ ਸਾਡੀ ਮਾਂ ਸੀ ਬਹੁਤ ਸੇਵਾ ਕੀਤੀ ਜਨਾਂ ਕਿਸੇ ਪੱਖੋਂ ਜਿਹੜੇ ਸਾਈਡ ਤੇ ਘਲੋਣਾ ਹੁੰਦਾ ਸੀ ਤੇ ਉਹਨਾਂ ਨੂੰ ਆਪ ਆਖਦਾ ਵੀ ਮੈਂ ਜਾਊਂਗਾ ਤੁਹਾਡੇ ਆਫਿਸ ਉਹ ਖੁਦ ਕਹਿੰਦੇ ਸੀ ਉਹਨਾਂ ਨੂੰ ਅਸੀਂ ਸਪੀਕਰ ਤੇ ਕਈ ਇਹੋ ਜਿਹੇ ਹੁੰਦੇ ਸੀ ਉਹ ਵਿੱਚੋਂ ਮਹਿਕਮੇ ਜੋ ਜਿਹੜੇ ਕਹਿ ਦਿੰਦੇ ਸੀ ਕਿ ਗੁਰੂਆ ਕੀ ਕਰਦਾ ਏ ਢੀਸ ਵਕਤੇ ਤਿਆਰ ਹੋ ਕੇ ਤੂੰ ਉਹ ਕਹਿੰਦੇ ਹੀ ਡਿਊਟੀ ਹੈ ਤੇ ਜਾਣਾ ਹੈ ਮੈਂ ਚੱਲਿਆਂ ਬਾਕੀ ਵੇਖ ਲਓ ਆਪ ਜਾਂਦੇ ਕਿਸੇ ਨੂੰ ਕਹਿਣਾ ਤੁਸੀਂ ਰੁਕੋ ਮੈਂ ਜਾਣਾ ਹਾਂ ਵੀ ਹੁਣ ਵੀ ਉਹੀ ਕੰਮ ਕਰਦੇ ਸੀ ਹੁਣ ਵੀ ਗਏ ਆ ਤਾਂ ਇਸ ਗੱਲ ਦਾ ਪ੍ਰਮਾਣ ਆ ਨਹੀਂ ਤਾਂ ਉਹ ਹੁੰਦੇ ਹੀ ਨਾ ਉਥੇ ਵੱਜ ਜਾਂਦੇ ਉਹਨਾਂ ਨੂੰ ਕਿਹਾ ਹੋਂਦੀ ਗਟਾਈ ਹੁੰਦੀ ਜਾਂ ਬੇਈਮਾਨੀ ਹੁੰਦੀ ਤੇ ਅੱਜ ਜੂਦਾ ਹੁੰਦਾ ਅੱਜ ਬਚੇ ਹੁੰਦੇ ਹੋ ਇੱਥੇ ਸਾਡੇ ਵਿੱਚ ਹੁੰਦੇ ਸਵੇਰ ਦੇ ਤੁਸੀਂ ਡਿਊਟੀ ਤੇ ਜਿਉਂਕਿ ਉਸ ਲੇਡੀ ਦਾ ਹੀ ਉਸ ਦਿਨ ਪੋਸਟ ਮੌਰਟਮ ਕਰਾ ਰਹੇ ਸੀ ਹਾਂਜੀ ਉਸ ਹਸਪਤਾਲ ਤੋਂ ਕਰਾ ਰਹੇ ਆ ਪੂਰੇ ਦਿਨ ਤੋਂ ਉਹਨਾਂ ਦੇ ਨਾਲ ਦੇ ਮੈਨੂੰ ਨਹੀਂ ਪਤਾ ਸਬੋਡੀਨੇਟਸ ਜੂਨੀਅਰ ਸੀ ਕਿ ਸੀਨੀਅਰ ਸੀ ਉਹਨਾਂ ਨੇ ਉਹਨਾਂ ਨੂੰ ਕਿਹਾ ਸਰ ਤੁਸੀਂ ਜਾਓ ਕਹਿੰਦੇ ਮੈਂ ਤੁਹਾਡੇ ਨਾਲ ਚੱਲਦਾ ਜਦੋਂ ਉਹਨਾਂ ਨੂੰ ਕਾਲ ਆਈ ਆ ਕਹਿੰਦੇ ਮੈਂ ਨਾਲ ਚੱਲਦਾ वैसे मैं ਤੁਹਾਨੂੰ ਤੁਸੀ ਬਹੁਤ ਮਤਲਬ ਸੱਚੀ ਸ਼ਰਧਾਂਜਲੀ ਇਹ ਆ ਜੋ ਤੁਸੀ ਅੱਜ ਦਿੱਤੀ। ਇਸ ਲਈ ਮੇਰੀ ਤੁਹਾਨੂੰ ਉਹਨਾਂ ਦੀ ਜੀਵਨੀ ਬਾਰੇ 2 4 5 ਮਿੰਟ ਦਾ ਸਾਰਾ ਪਰਿਵਾਰ ਬੈ ਕੇ ਨਾ ਜੋ ਤੁਹਾਨੂੰ ਉਹਨਾਂ ਦੀਆਂ ਗੱਲਾਂ ਸਭ ਤੋਂ ਸੋਹਣੀਆਂ ਤੁਸੀ ਸਮਝਦੇ ਹੋ ਕਿ ਬੰਦੇ ਦਾ ਕਿਰਦਾਰ ਇਹ ਜਾਣਾ ਚਾਹੀਦਾ। ਉਹ ਜ਼ਰੂਰ ਲੋਕਾਂ ਨੂੰ ਦੱਸੋ ਕਿ ਪਤਾ ਲੱਗੇ ਕਿ ਗਵਾਇਆ ਕੀ ਹੈ ਇਹ ਸਮਝਦੇ ਹੈ ਕਿ ਪੈਸੇ ਨਾਲ ਬਿਲਕੁਲ ਨਹੀਂ ਸਰ ਉਹਨਾਂ ਨੂੰ ਮੁੜਿਆਉਣਾ ਕਿ ਇਹਨਾਂ ਨੂੰ ਸਮਝ ਆਵੇ ਕਿ ਇਹ ਹਾਲਾਤ ਹੀ ਨਾ ਪੈਦਾ ਹੁੰਦੇ ਤੇ ਸਭ ਤੋਂ ਬਿਹਤਰ ਸੀ ਉਹਨਾਂ ਤੋਂ ਸਾਰੀ ਉਮਰ ਡਿਸਪਲਿਨ ਸਿੱਖਿਆ ਕਿ ਤਰ੍ਹਾਂ ਉਹ ਯੂਨੀਫਾਰਮ ਪਾਉਂਦੇ ਹੀ ਨਾ ਕਿ ਤਰ੍ਹਾਂ ਉਹ ਘਰੋਂ ਤੁਰਦੇ ਹੀ ਕਿ ਬਸ ਮੈਂ ਹੀ ਆ ਤੇ ਮੇਰੀ ਡਿਊਟੀ ਆ ਹੋਰ ਕੁਝ ਨਹੀਂ ਹੈ ਜੋ ਬੱਚਿਆਂ ਨੂੰ ਵੀ ਸਿਖਾਇਆ ਜੀ ਦੱਸੋ ਕਿੰਨੇ ਨੇ ਇਹ ਤੁਹਾਨੂੰ ਕੀ ਪਤਾ ਡਿਊਟੀ ਕੀ ਚੀਜ਼ ਹੁੰਦੀ ਆ ਉਹ ਸਾਨੂੰ ਉਹਨਾਂ ਨੇ ਉਦੋਂ ਦੱਸ ਕੇ ਗਏ ਵੀ ਡਿਊਟੀ ਕੀ ਚੀਜ਼ ਹੁੰਦੀ ਆ ਤੇ ਬਿਲਕੁਲ ਜੋ ਯੂਨੀਫਾਰਮ ਤੁਸੀਂ ਪਾਈ ਆ ਉਹ ਸਿਰਫ ਇੱਕ ਉਹ ਇਸ ਲਈ ਨਹੀਂ ਪਾਈ ਕਿ ਤੁਸੀਂ ਭਰਤੀ ਹੋਏ ਆ ਤੁਸੀਂ ਤਨਖਾਹ ਲੈਣੀ ਆ ਤੇ ਤੁਸੀਂ ਯੂਨੀਫਾਰਮ ਪਾ ਲਈ ਜ ਨਹੀਂ ਉਹਨੂੰ ਕਰੀ ਦਾ ਕਿਦਾਂ ਉਹਨਾਂ ਨੇ ਸਾਰੀ ਉਮਰ ਸਾਨੂੰ ਰੋਜ਼ ਦਿਨ ਤੋਂ ਲੈ ਕੇ ਰਾਤ ਤੱਕ ਬਾਰ ਬਾਰ ਦੱਸਿਆ ਵੀ ਡਿਊਟੀ ਕੀ ਹੁੰਦੀ ਆ ਤੇ ਯੂਨੀਫਾਰਮ ਕੀ ਹੁੰਦੀ ਆ ਡਿਸਪਲਿਨ ਕੀ ਕੀ ਕਹਿੰਦੇ ਹੁੰਦੇ ਮੇਰਾ ਬਾਹਰ ਮੈਂ ਵਿਆਹ ਤੋਂ ਬਾਅਦ ਹੀ ਮਤਲਬ ਆਪਣੀ ਐਜੂਕੇਸ਼ਨ ਕੰਪਲੀਟ ਕੀਤੀ ਥੋੜੀ ਜੀ ਮੇਰੀ ਮਾਸਟਰਸ ਰਹਿ ਗਈ ਸੀ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮਾਸਟਰਸ ਕੀਤੀ ਇਕਨੋਮਿਕਸ ਦੇ ਵਿੱਚ ਤੇ ਉਹ ਚਾਹੁੰਦੇ ਸੀ ਕਿ ਉਹਨਾਂ ਵਰਗੇ ਕਿਸੇ ਅਹੁਦਿਆਂ ਤੇ ਪਹੁੰਚੀਏ ਪਰ ਚਲੋ ਸਾਡੇ ਥੋੜੇ ਇੰਟਰਸਟ ਡਿਫਰੈਂਟ ਸੀਗੇ ਤੇ ਤੁਸੀਂ ਕਿੱਥੇ ਸੈਟਲ ਹੋ? ਮੈਂ ਹਾਂਗਕਾਂਗ ਯਾ ਸਰ ਕਿੰਨੇ ਸਾਲ ਤੋਂ 6 ਸਾਲ ਤੋਂ ਤੇ ਬੁੱਛੇ ਕਰਦੀ ਹਾਂਜੀ ਬੁੱਛੇ ਕਰਦੀ ਉਹ ਪਹਿਲੋਂ ਆਸਟ੍ਰੇਲੀਆ ਸੀ ਪਰ ਹੁਣ ਇੱਥੇ ਪੰਜਾਬ ਵਾਪਸ ਆ ਗਏ ਆ ਤੁਹਾਡੀ ਆਖਰੀ ਵਾਰ ਕਦੋਂ ਉਹਨਾਂ ਦੇ ਨਾਲ ਗੱਲ ਹੋਈ ਸੀ ਮੰਗਲਵਾਰ ਰਾਤ ਨੂੰ ਉਹ ਘਰ ਆਏ ਕਾਫੀ ਲੇਟ ਉਹ ਉਹਨਾਂ ਦੇ ਨਾਲ ਉਹ ਮੇਰੇ ਬੱਚੇ ਵੀ ਨੇ ਦੋ ਛੋਟੀਆਂ ਬੱਚੀਆਂ ਨੇ ਤੇ ਉਹ ਉਹਨਾਂ ਦੇ ਨਾਲ ਹੀ ਬਸ ਮਤਲਬ ਆਪਣਾ ਉਹਨਾਂ ਨੂੰ ਹੁੰਦਾ ਸੀ ਕਿ ਮੈਂ ਇੱਥੇ ਸੀ ਹਾਂਜੀ ਉਹਨਾਂ ਦੇ ਕੋਲ ਪਰ ਜਿਵੇਂ ਕਿ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਕਿ ਉਹਨਾਂ ਨੂੰ ਡਿਊਟੀ ਇਹੋ ਜੀ ਆਪਣੀ ਉਹਨਾਂ ਨੇ ਕੀਤੀ ਕਿ ਉਹ ਰਾਤ 12 ਵਜੇ ਵੀ ਘਰ ਆਉਂਦੇ ਸੀ ਕਈ ਵਾਰ ਮਤਲਬ ਤਿੰਨ ਚਾਰ ਦਿਨ ਵੀ ਲੰਘ ਜਾਂਦੇ ਸੀ ਕਿ ਮੈਂ ਰਾਤ ਨੂੰ ਬੱਚਿਆਂ ਨੂੰ ਲੈ ਕੇ ਸੁੱਤੀ ਹੁੰਦੀ ਨਹੀਂ ਤੇ ਸਵੇਰੇ ਵੀ ਸੁੱਤੇ ਹੁੰਦੇ ਜਦੋਂ ਪਤਾ ਹੀ ਨਹੀਂ ਕਦੋਂ ਆਉਂਦੇ ਸੀ ਤੇ ਕਦੋਂ ਚਲ ਜਾਂਦੇ ਸੀ ਲਾਸਟ ਕੀ ਤੁਹਾਨੂੰ ਪਿਆ ਜੀ ਬੱਚਿਆਂ ਨੂੰ ਰੋਟੇਫਿਕੇਸ਼ਨ ਬਸ ਉਹਨਾਂ ਨੂੰ ਖੇਡਦੇ ਸੀ ਉਹਨਾਂ ਨਾਲ ਤੇ ਬਹੁਤ ਪਿਆਰ ਕਰਦੇ ਸੀ ਬੱਚਿਆਂ ਨਾਲ ਇਹ ਸਾਰੇ ਸਾਰੀ ਦੁਨੀਆ ਨੂੰ ਬਤਾਓ ਛੋਟੇ-ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਤੇ ਉਹਨਾਂ ਨੇ ਉਹਦਾਂ ਵੀ ਉਹਨਾਂ ਦੇ ਨਾਲ ਹੀ ਉਹਨਾਂ ਨੂੰ ਗੁੱਡ ਨਾਈਟ ਕਹੀ ਆ ਤੇ ਬਾਏ ਕੀਤੀ ਆ ਤੇ ਬਸ ਉਹ ਸੌਂ ਗਏ ਤੇ ਅਗਲੇ ਦਿਨ ਬੁੱਧਵਾਰ ਅਸੀਂ ਸਵੇਰੇ ਨਹੀਂ ਵੇਖੇ ਜੇ ਜੀ ਦੇਖੀ ਜਿਹੜੇ ਉਹਨਾਂ ਦੇ ਨਾਲ ਪੁਲਿਸ ਦੀ ਟੀਮ ਵੀ ਅਸੀਂ ਆਈ ਇਹਦੇ ਵਿੱਚ ਵੀ ਉਹ ਵੀ ਸਾਰੇ ਲੋਕ ਉਹਨਾਂ ਦੀ ਤਾਰੀਫ ਕਰ ਰਹੇ ਸੀ ਬਹੁਤ ਵਧੀਆ ਇਨਸਾਨ ਔਰ ਬੜੀ-ਬੜੀ ਡਿਊਟੀ ਆਪਣੀ ਕਰਦੇ ਸੀ ਕੁਝ ਲੋਕੀ ਕੁਝ ਪਿੰਡਾਂ ਦੇ ਲੋਕੀ ਆਏ ਉਹਨਾਂ ਨੇ ਸਾਨੂੰ ਦੱਸਿਆ ਮਤਲਬ ਕਿ ਸੀ ਲੱਗੇ ਮਸਲੇ ਸੁਝਾਉਣ ਲਈ ਕਿ ਉਹਨਾਂ ਦੀਆਂ ਕੁਝ ਜਿਵੇਂ ਕਹਿ ਲਓ ਕਿ ਫਾਈਨੈਂਸ਼ੀਅਲ ਪ੍ਰੋਬਲਮਸ ਦੀ وجہ ਤੋਂ ਆਪ ਉਹਨਾਂ ਨੂੰ ਥਾਣੇ ਗਿਆ ਨੂੰ ਪੈਸੇ ਦਿੰਦੇ ਸੀ ਕਿ ਆਲੋ ਫਲਾਣੇ ਥਾਂ ਆ ਫਾਰਮ ਮਿਲਣਾ ਹੈ ਕਢਾ ਕੇ ਲੈ ਕੇ ਆਇਓ ਖੁਦ ਪੈਸੇ ਦਿੰਦੇ ਸੀ ਵੀ ਆਲੋ ਆ ਲੈ ਜਾਓ ਤੇ ਪੈਸੇ ਫਾਰਮ ਕਢਾ ਕੇ ਲਿਆਓ ਤੇ ਮੈਂ ਤੁਹਾਡਾ ਕੰਮ ਕਰਾ ਦੇਣਾ ਤੇ ਮੈਨੂੰ ਨਹੀਂ ਲੱਗਦਾ ਕਿ ਕਿਤੇ ਵੀ ਖਾਸ ਕਰਕੇ ਜੋ ਪੁਲਿਸ ਦੀ ਲੋਕਾਂ ਨੇ ਇਮੇਜ ਬਣਾਈ ਹੋਈ ਆ ਉਹਨਾਂ ਵਿੱਚ ਤੁਹਾਨੂੰ ਇਹੋ ਜੀ ਕੋਈ ਗੱਲ ਸੁਣਨ ਨੂੰ ਮਿਲੂਗੀ ਕਿ ਪੁਲਿਸ ਵਾਲਾ ਤੁਹਾਨੂੰ ਕਿਤੇੋਂ ਪੈਸੇ ਦੇ ਰਿਹਾ ਹੈ ਕਿ ਜਾਓ ਤੇ ਮੈਂ ਤਾਂ ਡਾ ਕੰਮ ਕਰ ਦਿੰਨਾ ਆ ਤੁਸੀਂ ਆ ਮੇਰੇ ਕੋਲੋਂ ਫੜੋ ਤੇ ਮੈਂ ਲੈ ਕੇ ਆਉ ਚੀਜ਼ ਜੋ ਚਾਹੀਦੀ ਤੁਹਾਨੂੰ ਪੀਸੀਐਨ ਜੀਆਰਟੀ ਵੇਖੋ ਜੀ ਬੰਦੇ ਨੂੰ ਇੰਨੀ ਬਿਮਾਰੀ ਹੋਵੇ ਇੰਨੀ ਪ੍ਰੋਬਲਮ ਹੋਵੇ ਫੇਰ ਵੀ ਆਪਦੀ ਡਿਊਟੀ ਨੂੰ ਪਾਬੰਦ ਤੇ ਜਦੋਂ ਆਪਾਂ ਇੱਥੇ ਆਏ ਆ ਜਿਹੜਾ ਵੀ ਮਿਲਿਆ ਉਹਨੇ ਸ਼ਿਫਟੀ ਕੀਤੀ ਔਰ ਵਾਕਈ ਗੱਲ ਸਹੀ ਹੈ ਜਨਰਲੀ ਫੋਰਸ ਦੇ ਮਸਲੇ 'ਚ ਕਈ ਨਰਾਜ਼ਗੀਆਂ ਗੁੱਸੇ ਕਿਲੇ ਹੋ ਜਾਂਦੇ ਮਗਰ ਇਸ ਬੰਦੇ ਦੀ ਰੱਬ ਵੱਲੋਂ ਹੀ ਕੋਈ ਮਿਹਰ ਬਖਸ਼ਿਸ਼ ਏਡੀ ਆ ਕਿ ਇੰਨੀ ਸ਼ਿਫਟ ਬੱਚੇ ਤਾਂ ਚਲੋ ਕਰ ਲੂਗੇ ਇਹ ਵੀ ਜ਼ਰੂਰੀ ਗੱਲ ਹੈ ਅਸੀਂ ਵੀ ਚਾਹੁੰਦੇ ਲੋਕਾਂ ਤੱਕ ਪਹੁੰਚੇ ਪੁਲਿਸ ਨੂੰ ਲੈ ਕੇ ਨਾ ਜਦੋਂ ਵੀ ਕੋਈ ਪੰਜਾਬ ਪੁਲਿਸ ਦਾ ਜ਼ਿਕਰ ਹੁੰਦਾ ਤਾਂ ਲੋਕ ਸੋਚਦੇ ਕਿ ਸਾਰੇ ਪੁਲਿਸ ਵਾਲੇ ਰਿਸ਼ਵਤਖੋਰ ਨੇ ਜਾਂ ਸਾਰੇ ਕਮਜ਼ੋਰ ਨੇ ਬਿਲਕੁਲ ਜਿਹੜੀ ਗੱਲ ਕਹਿ ਰਹੇ ਹੋ ਇਹ ਜਰੂਰ ਲੋਕਾਂ ਤੱਕ ਨਹੀਂ ਮੁੜਨਾ ਬਲ ਬੱਚਿਆਂ ਤੋਂ ਬਿਲਕੁਲ ਸਰ ਬਿਲਕੁਲ ਇਹ ਮੈਂ ਸਭ ਨੂੰ ਹੀ ਰਿਕਵੈਸਟ ਕਰਦੀ ਹਾਂ ਕਿ ਦੇਖੋ ਬੜੇ ਸੋਚ ਸਮਝ ਕੇ ਕਿਸੇ ਦੀ ਇਮੇਜ ਬਾਰੇ ਤੁਹਾਨੂੰ ਇਹ ਨਹੀਂ ਕਿ ਉਹ ਮੇਰੇ ਫਾਦਰ ਸੀ ਉਹ ਚੰਗੇ ਸੀ ਮੈਂ ਤਾਂ ਕਹਿ ਰਹੀ ਹਾਂ ਬਿਲਕੁਲ ਨਹੀਂ ਹੋਰ ਵੀ ਕਈਆਂ ਦੇ ਫਾਦਰ ਨੇ ਉਹ ਇਸ ਡਿਪਾਰਟਮੈਂਟ ਜਿਨੇ ਹੋਰ ਡਿਪਾਰਟਮੈਂਟਸ ਕਈ ਐ ਇਹੋ ਜੇ ਜਿਨ੍ਹਾਂ ਨੂੰ ਇਹੋ ਜੇ ਨਾਵਾਂ ਨਾਲ ਜੋੜਿਆ ਜਾਂਦਾ ਨਹੀਂ ਹਰ ਕੋਈ ਇਨਸਾਨ ਇਹੋ ਜਿਆ ਨਹੀਂ ਹੁੰਦਾ ਲੋਕਾਂ ਨੂੰ ਪਹਿਲਾਂ ਪੁੱਛੋ ਕਿਸੇ ਬਾਰੇ ਗੱਲ ਕਰਨ ਤੋਂ ਪਹਿਲਾਂ ਵੀ ਉਹ ਬੰਦਾ ਕਿਹੋ ਜਿਹਾ ਸੀ ਕੋਈ ਤੁਹਾਨੂੰ ਇੱਕ ਵੀ ਮਾੜਾ ਕਵੇ ਤੇ ਤੁਹਾਨੂੰ ਪੂਰਾ ਹੱਕ ਹੈਗਾ ਉਹਨੂੰ ਮਾੜਾ ਕਹਿਣ ਦਾ ਬੋਲਣ ਦਾ ਲਿਖਣ ਦਾ ਪਰ ਜੇ ਤੁਹਾਨੂੰ ਕਿਤੇ ਹੋਵੇਂ ਉਹਦੀ ਕੋਈ ਨੈਗੇਟਿਵ ਚੀਜ਼ ਸੁਣਨ ਨੂੰ ਦੇਖਣ ਨੂੰ ਸਮਝਣ ਨੂੰ ਨਹੀਂ ਮਿਲ ਰਹੀ ਤੇ ਕਿਰਪਾ ਕਰਕੇ ਆਪਣੇ ਸ਼ਬਦ ਆਪਣੇ ਕੋਲ ਰੱਖੋ ਇਹ ਤਾਂ ਇੱਕ ਪਿਤਾ ਦਾ ਜਾਣਾ ਹਰਕ ਦੇ ਲਈ ਬਹੁਤ ਵੱਡਾ ਘਾਟਾ ਹੁੰਦਾ ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕੀ ਤੁਹਾਡੇ ਫਾਦਰ ਦੀ ਡਿਊਟੀ ਨਾਲ ਫਰਜ਼ ਨਾਲ ਬਹੁਤ ਪਿਆਰ ਸੀ ਔਰ ਔਨ ਡਿਊਟੀ ਉਹਨਾਂ ਦੀ ਇਸ਼ਹਾਦਤ ਹੁੰਦੀ ਹੈ ਉਹ ਇੱਕ ਮਾਣ ਵਾਲੀ ਗੱਲ ਵੀ ਹੈ ਤੁਹਾਡੀ ਬਹੁਤ ਜਿਆਦਾ ਮਾਣਿਆ ਸਾਨੂੰ ਮਾਣ ਹੀ ਇਸੇ ਗੱਲ ਦਾ ਹੈ ਨਹੀਂ ਤੇ ਹੋ ਸਕਦਾ ਸੀ ਅਸੀਂ ਜਿਸ ਹਿਸਾਬ ਨਾਲ ਸਾਡੇ ਤੇ ਇਹ ਚੀਜ਼ ਇਸ ਟਾਈਮ ਤੇ ਪ੍ਰੋਬਲਮ ਸਾਨੂੰ ਇਹ ਸਿਚੁਏਸ਼ਨ ਆਈ ਆ ਸ਼ਾਇਦ ਮਤਲਬ ਕੋਈ ਹੋਰ ਹਾਲਾਤ ਹੁੰਦੇ ਪਰ ਉਸ ਮਾਣ ਦੀ وجہ ਤੋਂ ਹੀ ਅੱਜ ਮੈਂ ਇੰਨਾ ਕੁਝ ਸ਼ਾਇਦ ਬੋਲ پا ਰਹੀ ਆ ਨਹੀਂ ਤੇ ਉਸ ਦਿਨ ਦੀ ਮੇਰੀ ਹਿੰਮਤ ਨਹੀਂ ਸੀ ਹੈਗੀ ਕਿ ਮੈਂ ਆਪਣਾ ਮੂੰਹ ਵੀ ਖੋਲ ਸਕਾਂ ਤਿਆਰ ਕਰਦੇ ਸੀ ਉਹ ਔਨ ਡਿਊਟੀ ਹੀ ਉਹਨਾਂ ਦੀ ਜਿਹੜੀ ਇਹ ਮੈਂ ਆਪਣੇ ਪਾਪਾ ਦੀ ਜੋ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਆ ਮੈਂ ਤਾਂ ਹੀ ਬੋਲ ਕੇ ਦੱਸਣਾ ਚਾਹ ਰਹੀ ਹਾਂ ਕਿ ਉਹਨਾਂ ਨੇ ਆ ਅਚੀਵ ਕੀਤਾ ਇਦਾਂ ਅਚੀਵ ਕੀਤਾ ਆਪਣੇ ਦੇਖੋ ਆਪਾਂ ਨੂੰ ਪ੍ਰੋਬਲਮਸ ਹੋਰ ਹੁੰਦੀਆਂ ਐ ਜੋ ਆਪਾਂ ਜੈਨੇਟਿਕਲੀ ਮਤਲਬ ਆਪਾਂ ਨੂੰ ਮਿਲਦੀਆਂ ਐ ਕੋਈ ਬੋਡੀ ਪ੍ਰੋਬਲਮਸ ਹੁੰਦੀਆਂ ਹਨਾ ਡਿਜ਼ੀਜ਼ਸ ਹੁੰਦੇ ਐ ਉਹਨਾਂ ਨੂੰ ਫਿਜ਼ੀਕਲ ਪ੍ਰੋਬਲਮ ਸੀਗੀਆਂ ਜਿਹੜੀਆਂ ਕਿ ਉਹਨਾਂ ਨੂੰ ਨੇਚੁਰਲੀ ਨਹੀਂ ਮਿਲੀਆਂ ਉਹਨਾਂ ਨੂੰ ਐਕਸੀਡੈਂਟਲੀ ਮਿਲੀਆਂ ਉਹ ਚੀਜ਼ਾਂ ਤੇ ਉਹ ਪ੍ਰੋਬਲਮ ਕੀ ਸੀ ਉਹਨਾਂ ਨੂੰ ਮੈਂ ਦੱਸਿਆ ਜਿਹੜਾ ਉਹਨਾਂ ਦਾ ਐਡਾ ਵੱਡਾ ਐਕਸੀਡੈਂਟ ਹੋਇਆ ਬਹੁਤ ਵੱਡਾ ਉਹਨਾਂ ਦਾ ਐਕਸੀਡੈਂਟ ਹੋਇਆ ਉਹਨਾਂ ਦਾ ਪੂਰੇ ਦਾ ਪੂਰਾ ਪੈਲਵਿਸ ਖੁੱਲ ਗਿਆ ਸੀ ਉਹਨਾਂ ਦੇ ਪੈਰ ਗਲੇ ਤੁਸੀਂ ਡਾਕਟਰਾਂ ਨੂੰ ਪੁੱਛ ਸਕਦੇ ਹੋ ਤਰਨਦਾਰਨ ਜਾ ਕੇ ਜਿਨ੍ਹਾਂ ਨੇ ਪੋਸਟਮਾਰਟਮ ਕੀਤਾ ਕੀ ਉਹਨਾਂ ਦੇ ਪੈਰ ਦਿਖਾਇਓ ਸਾਨੂੰ ਪੈਰਾਂ ਬਾਰੇ ਕੁਝ ਦੱਸਿਓ ਵੀ ਉਹਨਾਂ ਨੇ ਪੈਰਾਂ ਤੇ ਕੀ ਦੇਖਿਆ ਉਹਨਾਂ ਦੇ ਪੈਰਾਂ ਦੀਆਂ ਉਂਗਲਾਂ ਇਦਾਂ ਜੁੜੀਆਂ ਹੋਈਆਂ ਸੀ ਉਹਨਾਂ 'ਚ ਖੂਨ ਨਹੀਂ ਸੀ ਪਹੁੰਚਦਾ ਚੱਪਲ ਨਹੀਂ ਸੀ ਪਾਸ ਕਰ ਸਕਦੇ ਉਹ ਥੋਕ ਕੇ ਮੰਜੇ ਦੇ ਪਾਵੇ ਨਾਲ ਚੱਪਲ ਗਾ ਪਾਉਂਦੇ ਸੀ ਤੇ ਉਹਨਾਂ ਪੈਰਾਂ ਤੇ ਖਲੋ ਕੇ ਉਹ ਸਾਰਾ ਦਿਨ ਡਿਊਟੀ ਕਰਦੇ ਸੀ ਸਾਰਾ ਸਾਰਾ ਦਿਨ ਖਲੋ ਕੇ ਬਿਨਾ ਕਿਸੇ ਨੂੰ ਸ਼ਿਕਾਇਤ ਕੀਤੇ ਅੱਜ ਪੰਜਾਬ ਦੇ ਹਾਲਾਤ ਹੈ ਇਨਸਾਫ ਵੀ ਕਿੰਨੀ ਕਮੀ ਹੈ ਸਾਨੂੰ ਦੇਖੋ ਮੈਂ ਇੱਕ بار بار ਕਹਿ ਰਹੀ ਹਾਂ ਕਿ ਉਹ ਉਸ ਦਿਨ ਮੇਰੇ ਪਾਪਾ ਸੀ ਉੱਥੇ ਕੋਈ ਹੋਰ ਵੀ ਹੋ ਸਕਦਾ ਸੀ ਉਹ ਇਹ ਜ਼ਿੰਮੇਵਾਰੀ ਹੁਣ ਹੋਰ ਕਿਸੇ ਦੀ ਨਹੀਂ ਮੈਂ ਕਿਸੇ ਸਰਕਾਰ ਨੂੰ ਨਹੀਂ ਮੈਂ ਕਿਸੇ ਨੂੰ ਨਹੀਂ ਕੁਝ ਕਹਿੰਦੀ ਮੈਂ ਸਿਰਫ ਤੇ ਸਿਰਫ ਪੁਲਿਸ ਡਿਪਾਰਟਮੈਂਟ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਮੇਰੇ ਪਾਪਾ ਲਈ ਨਹੀਂ ਆਪਣੇ ਡਿਪਾਰਟਮੈਂਟ ਲਈ ਲੜੋ ਉਹ ਉਸ ਦਿਨ ਔਨ ਡਿਊਟੀ ਸੀ ਤੁਹਾਡੀ ਯੂਨੀਫਾਰਮ ਉਹਨਾਂ ਨੇ ਪਾਈ ਹੋਈ ਹੀ ਉਹ ਤੁਹਾਡੇ ਕਾਲੀਗ ਸੀ ਸਬੋਡੀਨੇਟ ਸੀ ਤੁਹਾਡੇ ਜੂਨੀਅਰ ਸੀ ਸੀਨੀਅਰ ਸੀ ਜੋ ਵੀ ਤੁਸੀਂ ਉਹਨਾਂ ਵਾਸਤੇ ਲੜੋ ਉਹੀ ਵੱਡੀ ਗੱਲ ਸਾਹ ਮੈਸੇਜ ਇੱਕ ਪਰਿਵਾਰ ਦਾ ਇਤੋਂ ਹੀ ਪਤਾ ਲੱਗ ਜਾਂਦਾ ਜੀ ਉਹ ਬਜ਼ੁਰਗ ਬੈਠੇ ਆ ਪਿੰਡ ਦੀ ਸਰਪੰਚੀ ਕੀਤੀ ਸਰਪੰਚੀ ਉਹਨੂੰ ਮਿਲਦੀ ਆ ਜਿਹਦੀ ਲਿਆਕਤ ਤੇ ਪਿੰਡ ਵਾਲਿਆਂ ਨੂੰ ਮਾਨ ਹੋਵੇ ਆ ਦਾਦੀ ਮਾਤਾ ਜੀ ਬੈਠੇ ਆ ਅਲੇ ਬਜ਼ੁਰਗ ਬੈਠੇ ਨੇ ਉਤੋਂ ਬੱਚਿਆਂ ਨੇ ਜਿਸ ਤਰੀਕੇ ਨਾਲ ਗੱਲ ਸਮਝਾਈ ਆ ਕੀ ਸਿੱਖਿਆ ਮਾਪੇ ਨੇ ਦਿੱਤੀ ਆ ਉਤੋਂ ਸਮਝ ਆ ਜਾਂਦੀ ਸੋ ਬੰਦਾ ਆਪ ਕੇਸ ਉੱਚੇ ਸੁੱਚੇ ਕਰਤਾਰ ਦਾ ਸੀ ਇਹਨਾਂ ਗੱਲਾਂ ਨੂੰ ਸੁਣ ਕੇ ਬੱਚਿਆਂ ਤੋਂ ਮਾਪਿਆਂ ਕੋਲੋਂ ਮਤਲਬ ਸਿੱਧਾ ਹੀ ਨਚੋੜ ਐਨ ਚੰਨਫੋਰਚੂਨੇਟ ਕਿ ਚੰਗੇ ਲੋਕਾਂ ਦੀ ਇਸ ਦੁਨੀਆ ਤੇ ਸੰਸਾਰ ਤੇ ਲੋੜ ਆ ਤੇ ਉੱਚਾ ਅੱਜ ਨਹੀਂ ਕਿ ਬੱਚਿਆਂ ਦੀ ਗੱਲ ਤੋਂ ਪਤਾ ਲੱਗਦਾ ਹਾਂਜੀ ਹਾਂਜੀ ਹਾਂਜੀ